ਕਿ ਜਿਹੜੇ ਸੂਬੇ ਹੈ ਉਹ ਪਿੱਟ ਰਹੇ ਹੈ, ਕਹਿੰਦੇ ਜੇ ਤੁਸੀਂ ਸਟੂਡੈਂਟ ਭੇਜਤੇ, ਸਾਡਾ ਤਾਂ ਕੰਮ ਰੁਕ ਜਾਊਗਾ।
ਮਹਿੰਗਾਈ ਘਟਣੀ ਬਹੁਤ ਔਖੀ ਆ, ਘਟਾ ਦੇਣ ਤਾਂ ਗੱਲ ਬੜੀ ਆ।
ਜੇ ਉਹਨਾਂ ਨੂੰ ਜ਼ਰੂਰਤ ਸੀਗੀ ਤਾਂ ਉਹਨਾਂ ਨੂੰ ਬੁਲਾਇਆ, ਜਦ ਕੰਮ ਨਿਕਲ ਗਿਆ ਹੁਣ ਸਿੱਟਦੇ ਉਹਨਾਂ ਨੂੰ।
ਸਤਿ ਸ਼੍ਰੀ ਅਕਾਲ ਜੀ। ਇਹ ਕਿਹਾ ਜਾ ਰਿਹਾ ਵੀ ਕੈਨੇਡਾ ਦੇ ਵਿੱਚ ਮਹਿੰਗਾਈ ਬਹੁਤ ਹੈ ਤੇ ਪਰ ਕੈਨੇਡਾ ਸਰਕਾਰ ਦਾ ਇਹ ਕਹਿਣਾ ਵੀ ਅਸੀਂ ਜਿੰਨਾ ਇਮੀਗ੍ਰੇਸ਼ਨ ਨੂੰ ਸਖਤ ਕਰਕੇ ਮਹਿੰਗਾਈ ਦੇ ਉੱਤੇ ਜਿਹੜੀ ਹੈ ਉਹ ਨਕੇਲ ਕੱਸਣ ਦੀ ਕੋਸ਼ਿਸ਼ ਕਰ ਰਹੇ ਹਾਂ। ਤੁਸੀਂ ਦੇਖਿਆ ਹਰ ਦਿਨ ਨਵੇਂ-ਨਵੇਂ ਫੈਸਲੇ ਸਰਕਾਰ ਕਰ ਰਹੀ ਹੈ, ਖਾਸ ਕਰਕੇ ਇਮੀਗ੍ਰੇਸ਼ਨ ਨੂੰ ਲੈ ਕੇ। ਜਿਹੜੇ ਇੱਥੋਂ ਦੇ ਬਜ਼ੁਰਗ ਨੇ ਉਹ ਕੀ ਸੋਚਦੇ ਨੇ ਮਹਿੰਗਾਈ ਨੂੰ ਲੈ ਕੇ, ਉਹਨਾਂ ਨਾਲ ਗੱਲ ਕਰਦੇ ਹਾਂ। ਅੰਕਲ ਜੀ, ਤੁਹਾਨੂੰ ਲੱਗਦਾ ਵੀ ਮਹਿੰਗਾਈ ਇੱਥੇ ਬਹੁਤ ਜ਼ਿਆਦਾ ਹੋ ਚੁੱਕੀ ਹੋਈ ਹੈ?
ਮਹਿੰਗਾਈ ਹੈਗੀ ਹੈ ਜ਼ਿਆਦਾ।
ਹਾਂ, ਕਿਹੜੀਆਂ ਚੀਜ਼ਾਂ ਤੇ ਸਭ ਤੋਂ ਜ਼ਿਆਦਾ ਮਹਿੰਗੀਆਂ?
ਸਾਰੀਆਂ ਚੀਜ਼ਾਂ ਤੇ ਆ, ਜਿੰਨੀਆਂ ਵੀ ਚੀਜ਼ਾਂ ਲਓ ਜੀ, ਹਰੇਕ ਚੀਜ਼ ਤੇ ਮਹਿੰਗਾਈ ਆ।
ਹੂੰ ਤੇ ਕੈ- ਕੈਨੇਡਾ ਕੈਨੇਡਾ ਸਰਕਾਰ ਇਹ ਕਹਿੰਦੀ ਹੈ ਵੀ ਅਸੀਂ ਇਮੀਗ੍ਰੇਸ਼ਨ ਦੇ ਉਹਨਾਂ ਨੇ ਵੱਡੇ ਵੱਡੇ ਫੈਸਲੇ ਲੈ ਲਏ, ਜਿਹਦੇ ਵਿੱਚ ਉਹਨਾਂ ਨੇ ਸਟੂਡੈਂਟਾਂ ਤੇ ਵੀ ਨਕੇਲ ਕੱਸਤੀ, ਵਿਜ਼ਟਰ ਵੀਜ਼ਾ ਵੀ ਜਿਹੜੇ ਘਟਾਤੇ। ਤੁਹਾਨੂੰ ਲੱਗਦਾ ਇਹ ਸਹੀ ਫੈਸਲਾ, ਇਹਦੇ ਨਾਲ ਮਹਿੰਗਾਈ ਠੀਕ ਹੋ ਜਾਊ?
ਉਹ ਤਾਂ ਫੈਸਲਾ ਉਹਨਾਂ ਦਾ ਆਪਦਾ ਵਾ, ਔਰ ਸਾਨੂੰ ਤਾਂ ਫੈਸਲਾ ਉਹੀ ਆ ਜਿਹੜਾ ਕੋਈ ਪੈਨਸ਼ਨ ਮਿਲੂ, ਚਾਰ ਰੁਪਏ ਵੱਧ ਮਿਲਣਗੇ।
ਹਾਂ।
ਉਹੀ ਫੈਸਲਾ।
ਠੀਕ ਆ।
ਇੱਦਾਂ ਦੀਆਂ ਗੱਲਾਂ ਦਾ ਸਾਨੂੰ ਕੋਈ ਪਤਾ, ਅਸੀਂ ਇਹ ਆਪਾਂ ਤਾਸ਼ ਖੇਲੇ, ਘਰ ਚਲੇ ਗਏ ਜੇ।
ਹਾਂਜੀ।
ਇਹ ਕੰਮਾਂ ਸਿਆਸੀ ਗੱਲਾਂ ਹੁੰਦੀਆਂ ਅੱਜ।
ਪਰ ਮਹਿੰਗਾਈ ਤਾਂ ਹੈਗੀ ਅੰਕਲ ਜੀ।
ਚੱਲ ਮਹਿੰਗਾਈ ਤਾਂ ਹੈਗੀ ਹੈਗੀ ਆ।
ਤੇ ਕੈਨੇਡਾ ਸਰਕਾਰ ਨੇ ਜਿਵੇਂ ਹੁਣ ਕਿਹਾ ਵੀ ਅਸੀਂ ਮਹਿੰਗਾਈ ਤੇ ਨਕੇਲ ਕੱਸਣ ਵਾਸਤੇ ਸਟੂਡੈਂਟ ਵੀਜ਼ਾ, ਹੋਰ ਜਿਹੜੇ ਵਿਜ਼ਟਰ ਵੀਜ਼ਾ ਅਸੀਂ ਘਟਾਤੇ, ਠੀਕ ਹੈ?
ਮਹਿੰਗਾਈ ਦਾ ਦੋ ਚੀਜ਼ਾਂ ਦਾ, ਜਾਂ ਘਰ ਮਹਿੰਗੇ ਆ ਜਾਂ ਕਾਰਾਂ ਮਹਿੰਗੀਆਂ, ਇਹਨਾਂ ਨੇ ਮਹਿੰਗਾਈ ਆ। ਹੋਰ ਆਹ ਕਣਕ ਆਟੇ ਨਾਲ ਤਾਂ ਨਹੀਂ ਮਹਿੰਗਾਈ ਹੋ ਗਈ ਇੰਨੀ ਹੋ ਗਈ। ਥੋੜ੍ਹਾ ਬਹੁਤਾ ਫਰਕ ਪਿਆ, ਉਹਨੇ ਪੈਸੇ ਬਥੇਰੇ ਤ- ਮਿਲਦੇ, ਤਨ- ਤਨਖਾਹਾਂ ਬਹੁਤ।
ਠੀਕ ਹੈ ਜੀ, ਠੀਕ ਹੈ। ਹਾਂਜੀ ਅੰਕਲ ਜੀ, ਮਹਿੰਗਾਈ ਕਿੰਨੀ ਕੁ ਹੈ?
ਬਹੁਤ ਜ਼ਿਆਦਾ ਮਹਿੰਗਾਈ ਹੋ ਗਈ ਜੀ।
ਕੀ ਕਰਨਾ
ਉਸ ਹਿਸਾਬ ਨਾਲ ਪੈਨਸ਼ਨਾਂ ਹੈ ਨਹੀਂ।
ਹਾਂ, ਤੇ ਅੱਛਾ, ਤੁਹਾਨੂੰ ਲੱਗਦਾ ਵੀ ਕੈਨੇਡਾ ਸਰਕਾਰ ਜਿਹੜੀ ਹੈ ਵੀ ਕੈਨੇਡਾ ਸਰਕਾਰ ਜਿਹੜੀ ਹੈ ਉਹ ਇਮੀਗ੍ਰੇਸ਼ਨ ਦੇ ਫੈਸਲੇ ਸਹੀ ਕਰਦੀ ਪਈ ਤੇ ਉਹ ਕਾਫੀ ਹੱਦ ਤੱਕ ਮਹਿੰਗਾਈ ਨੂੰ ਘਟਾ ਦੂ, ਲੱਗਦਾ?
ਆਸ ਕੋਈ ਨਹੀਂ।
ਕੋਈ ਆਸ ਨਹੀਂ।
ਨਹੀਂ, ਮਹਿੰਗਾਈ ਘਟਣੀ ਬਹੁਤ ਔਖੀ ਆ, ਘਟਾ ਦੇਣ ਤਾਂ ਗੱਲ ਬੜੀ ਆ, ਚਾਹੀਦੀ ਹੈਗੀ ਘਟਾਉਣੀ। ਹਾਂ।
ਹਾਂ, ਠੀਕ ਹੈ ਜੀ। ਹਾਂਜੀ ਅ, ਸਰ, ਤੁਹਾਡੇ ਤੋਂ ਵੀ ਜਾਣਨਾ ਚਾਹਾਂਗੇ ਵੀ ਮਹਿੰਗਾਈ ਜਿਹੜੀ ਹੈ, ਅੰਕਲ ਜੀ ਤੁਸੀਂ ਦੱਸੋ, ਮਹਿੰਗਾਈ ਬਹੁਤ ਜ਼ਿਆਦਾ ਇੱਥੇ ਹੋਈ ਪਈ ਹੈ, ਉਹਨੂੰ ਘਟਾਉਣ ਲਈ ਕਹਿੰਦੇ ਇਮੀਗ੍ਰੇਸ਼ਨ ਤੇ ਸਖਤੀ ਕਰ ਦਿਓ, ਤੁਹਾਡੇ ਹਿਸਾਬ ਨਾਲ ਸਹੀ ਹੈ?
ਨਹੀਂ, ਇਹ ਇਹ- ਇੱਕ ਨਹੀਂ।
ਨਹੀਂ।
ਇਹ ਇਹ ਗੱਲ ਬਿਲਕੁਲ ਠੀਕ ਨਹੀਂ ਹੈ। ਉਹਨਾਂ ਦਾ ਘਟਾਉਣ ਨਾਲ ਕੀ ਹੋ ਜਾਊਗਾ?
ਹਾਂ।
ਕੁਛ ਨਹੀਂ ਹੁੰਦਾ। ਕਰਕੇ ਜੇ ਉਹਨਾਂ ਨੂੰ ਜ਼ਰੂਰਤ ਸੀਗੀ ਤਾਂ ਉਹਨਾਂ ਨੂੰ ਬੁਲਾਇਆ, ਜਦ ਕੰਮ ਨਿਕਲ ਗਿਆ ਹੁਣ ਸਿੱਟਦੇ ਉਹਨਾਂ ਨੂੰ। ਅਹ ਹੁਣ ਅੱਜ ਕੱਲ੍ਹ ਗਰੋਸਰੀ ਹੈ ਹੈਗਾ, ਸਾਡੇ ਦੇ ਪੈਨਸ਼ਨਾਂ ਤਾਂ ਉਹ- ਉਹ- ਘਰ ਦੇ ਖਰਚਿਆਂ ਵਿੱਚ ਨਿਕਲ ਜਾਂਦੀ ਹੈ। ਕੀ ਕਰਦੇ ਨੇ, ਕੀ ਪੈਨਸ਼ਨ, ਕਿੰਨੀ ਕੁ ਪੈਨਸ਼ਨ ਕੀ ਆ? ਜੇ ਅੱਗੇ ਜਿਹੜੀ ਸੌ ਚ ਇੱਕ ਡਾਲਰ ਦੀ ਆਉਂਦੀ ਸੀਗੀ, ਅੱਜ ਕੱਲ੍ਹ ਉਹ ਦਸ ਡਾਲਰ ਦੀ ਆਉਂਦੀ ਹੈ।
ਸੌਖਾ ਔਖਾ। ਜੇ ਜੇ ਸਾਨੂੰ ਪੈਨਸ਼ਨਾਂ ਨਾ ਹੋਰ ਵਧਣ ਕੇ ਮਿਲੇ ਤਾਂ ਅਸੀਂ ਹੋਰ ਹੈਲਪ ਕਰ ਸਕਦੇ ਹਾਂ ਘਰ ਦੇ, ਕੋਈ ਉਹਨਾਂ ਦੀ ਹੁੰਦੀ ਇਸ ਤਰ੍ਹਾਂ ਦੇ। ਸੋ ਮੇਰਾ ਖਿਆਲ ਕਹਿੰਦਾ ਵੀ ਸੋਚਣਾ ਚਾਹੀਦਾ ਇਹਨਾਂ ਦੇ ਪੈਨਸ਼ਨਾਂ ਤੇ। ਇਹ ਨਹੀਂ ਹੋਣਾ ਚਾਹੀਦਾ ਵੀ ਤੁਸੀਂ ਜੇ ਬੁਲਾ ਲਿਆ ਤਾਂ ਫਿਰ ਹਾਂ, ਨੈਕਸਟ ਤੁਸੀਂ ਨਹੀਂ ਬੁਲਾਉਣਾ ਚਾਹੁੰਦੇ, that is right.
ਬਿਲਕੁਲ, ਹੂੰ, ਠੀਕ ਹੈ।
ਜੇ ਤੁਸੀਂ ਉਹਨਾਂ ਪਾਲਿਸੀ ਬਣਾ ਰਹੇ ਹੈ, ਨੈਕਸਟ ਆਉਣ ਵਾਲੇ ਜਿਹੜੇ ਜਨਰੇਸ਼ਨ ਜਾਂ ਸਟੂਡੈਂਟਸ ਹੈ, ਉਹਨਾਂ ਨੂੰ ਰੋਕੋ।
ਓਕੇ।
ਕਈ ਸਾਡੇ ਸੂਬੇ ਇਹੋ ਜਿਹੇ ਹੈ ਜਿੱਥੇ ਕਿ ਲੇਬਰ ਦੀ ਬਹੁਤ ਲੋੜ ਹੈਗੀ ਹੈ, ਉਧਰ ਦੁੰਡ ਹੈ, ਉਹਨਾਂ ਨੂੰ ਜਾ ਕੇ ਉੱਥੇ ਐਡਜਸਟ ਕਰਾਓ। ਹੈਗੇ ਉਹ ਉਹ, ਅ, ਅ, ਉਹਦੇ ਚ ਆਇਆ ਸੀਗਾ ਆਪਣੇ ਇਹਦੇ ਚ ਟੀਵੀ ਤੇ ਕਿ ਜਿਹੜੇ ਸੂਬੇ ਹੈ ਉਹ ਪਿੱਟ ਰਹੇ ਹੈ, ਕਹਿੰਦੇ ਜੇ ਤੁਸੀਂ ਸਟੂਡੈਂਟ ਭੇਜਤੇ ਸਾਡਾ ਤਾਂ ਕੰਮ ਰੁਕ ਜਾਊਗਾ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ ਬਿਲਕੁਲ, ਹਾਂਜੀ।
ਹੈਂ, ਕੰਮ ਰੁਕ ਜਾਊਗਾ ਕਿ ਵੀ ਅਸੀਂ ਕੀ ਕਰੂੰਗੇ?
ਬਿਲਕੁਲ ਬਿਲਕੁਲ ਬਿਲਕੁਲ।
ਇਸ ਵਾਸਤੇ ਸਾਰਾ ਚੀਜ਼ਾਂ ਨੂੰ ਦੇਖ ਕੇ ਆਰਾਮ ਨਾਲ ਉਹਨਾਂ ਨੂੰ ਐਡਜਸਟ ਕਰਨਾ ਚਾਹੀਦਾ, ਨਾ ਉਹਨਾਂ ਨੂੰ ਨੁਕਸਾਨ ਹੋਵੇ, ਨਾ ਤੁਹਾਨੂੰ ਨੁਕਸਾਨ ਹੋਵੇ।
ਫਿਰ ਜੀ ਜੀ। ਤੁਹਾਡੇ ਹਿਸਾਬ ਨਾਲ ਅੰਕਲ ਜੀ, ਕੀ ਸਟੂਡੈਂਟ ਰੋਕਦੇ ਨੇ ਹਨਾ, ਇਮੀਗ੍ਰੇਸ਼ਨ ਘਟਾ ਦੇਣੀ ਨਾ, ਇਹਦੇ ਨਾਲ ਮਹਿੰਗਾਈ ਰੁਕ ਜੂ ਕੈਨੇਡਾ 'ਚ?
ਨਹੀਂ, ਕੋਈ ਫਰਕ ਨਹੀਂ ਪੈਣਾ ਚਾਹੀਦਾ ਮੇਰੇ ਹਿਸਾਬ ਨਾਲ ਤਾਂ।
ਹਾਂ।
ਉਹਦਾ ਕਾਰਨ ਹੈ ਬੱਚੇ ਪੜ੍ਹੇ ਲਿਖੇ ਆਏ ਆ ਜੀ ਉੱਧਰੋਂ, ਮਾਂ ਪਿਓ ਨੇ ਵੀ ਖਰਚਾ ਵਰਚਾ ਇੱਧਰੋਂ ਉੱਧਰੋਂ ਕਰਕੇ ਵਿਚਾਰਿਆਂ ਨੇ ਤੋਰਿਆ।
ਹੂੰ
ਹੁਣ ਜੇ ਸਾਰੀਆਂ ਫਾਰਮੈਲਟੀਆਂ ਕਰਕੇ ਇੱਥੇ ਆ ਹੀ ਗਏ ਅਤੇ ਹੁਣ ਉਹਨਾਂ ਨੂੰ ਆਪਾਂ ਐਡਜਸਟ ਕਰਨਾ ਚਾਹੀਦਾ।
ਹੂੰ ਬਿਲਕੁਲ
ਬਾਕੀ ਮਹਿੰਗਾਈ ਤਾਂ ਮੇਰਾ ਖਿਆਲ ਹੈ ਜੇ ਤਰੱਕੀ ਹੋਈ ਜਾਵੇ ਤਾਂ ਮਹਿੰਗਾਈ ਦਾ ਕੋਈ ਫਰਕ ਨਹੀਂ ਪੈਂਦਾ, ਅਤੇ ਜੇ ਕੰਮ ਕਾਜ ਹੀ ਘੱਟ ਗਿਆ ਤਾਂ ਫਿਰ ਸਾਰਾ ਕੁਛ ਹੀ ਮੁਸ਼ਕਿਲ ਹੈ ਜੀ, ਰੋਟੀ ਪਾਣੀ ਵੀ ਮੁਸ਼ਕਿਲ ਹੈ।
ਜੀ। ਬਿਲਕੁਲ। ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਅੰਕਲ ਜੀ? ਹਾਂਜੀ, ਤੁਸੀਂ ਦੱਸੋ।
ਮੇਰਾ ਮਤਲਬ ਜਿਹੜਾ ਗਲਤੀ ਕਰਦਾ ਉਹ ਉਹਦੇ 'ਤੇ ਸਖਤ ਐਕਸ਼ਨ ਲੈਣਾ ਚਾਹੀਦਾ ਵੀ ਅਤੇ ਗਾਹਾਂ ਲਈ ਉਹਨਾਂ ਨੂੰ ਇਮੀਗ੍ਰੇਸ਼ਨ ਦਾ ਖਿਆਲ ਰੱਖਣਾ ਚਾਹੀਦਾ ਕਿਸ ਤਰ੍ਹਾਂ ਕਰਨਾ, ਹਾਂ।
ਸਖਤ, ਹਾਂ, ਸਾਰਿਆਂ ਤੇ ਨੇ ਹਨਾ। ਜੀ ਬਿਲਕੁਲ, ਹਾਂ। ਸੋ ਜਿਹੜੇ ਗਲਤੀ ਕਰਦੇ ਨੇ, ਕਹਿੰਦੇ ਉਹਨਾਂ ਨੂੰ ਤਾਂ ਤੁਸੀਂ ਕੱਢੋ ਤੇ ਬਾਕੀਆਂ ਨੂੰ ਜਿਹੜਾ ਉਹ ਤੁਸੀਂ ਨਾ ਉਸ ਚੀਜ਼ ਦੇ ਉੱਤੇ ਕਰੋ ਵੀ ਸਾਰੀ ਇਮੀਗ੍ਰੇਸ਼ਨ ਤੇ ਸਖਤੀ ਕਰਨਾ ਗਲਤ ਹੈ। ਹਾਂਜੀ ਅੰਕਲ ਜੀ, ਤੁਸੀਂ ਦੱਸੋ ਜੀ, ਮਹਿੰਗਾਈ ਇੰਨੀ ਜ਼ਿਆਦਾ ਹੈ ਤੇ ਕਿਵੇਂ ਇਹ ਸੈੱਟ ਹੋਊਗੀ? ਤੁਹਾਨੂੰ ਲੱਗਦਾ ਵੀ ਸਰਕਾਰ ਕਹਿੰਦੀ ਇਮੀਗ੍ਰੇਸ਼ਨ ਤੇ ਸਖਤੀ ਕਰਕੇ ਅਸੀਂ ਮਹਿੰਗਾਈ ਨੂੰ ਨਕੇਲ ਪਾ ਲਾਂਗੇ, ਲੱਗਦਾ ਤੁਹਾਨੂੰ ਸਹੀ ਕਰ ਰਹੇ?
ਦੇਖੋ, ਇੱਕ ਸਰਕਾਰ ਸਕੂਲ ਕੋਈ ਕੁਛ ਨਹੀਂ ਕਰਦੀ, ਆਪਦੀਆਂ ਤਨਖਾਹਾਂ ਵਧਾਉਣ ਦੇ ਉੱਤੇ ਹੀ ਆ।
ਹਾਂ।
ਆਪਦੀ ਵੀਹ ਤੋਂ ਲੈ ਕੇ ਪੱਚੀ ਪਰਸੈਂਟ ਤਨਖਾਹ ਵਧਾ ਲੈਂਦੇ ਤੇ ਉਹਨਾਂ ਵਾਸਤੇ ਮਹਿੰਗਾਈ ਆ, ਦੂਜਿਆਂ ਵਾਸਤੇ ਕੋਈ ਮਹਿੰਗਾਈ ਨਹੀਂ, ਕਿਉਂਕਿ ਦੂਜਿਆਂ ਤੋਂ ਚਾਰ ਪਰਸੈਂਟ ਦੇ ਕੇ ਰਾਜੀ ਨਹੀਂ। ਕੁਛ ਨਹੀਂ ਕਰ ਰਹੀ ਗੌਰਮੈਂਟ, ਨਥਿੰਗ, ਕਿਉਂਕਿ ਦੋ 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 ਮਹੀਨੇ ਤਾਂ ਫੈਮਿਲੀ ਡਾਕਟਰ ਦੀ ਅਪਾਇੰਟਮੈਂਟ ਨੂੰ ਲੱਗ ਜਾਂਦੇ ਆ। ਉਦੋਂ ਨੂੰ ਆਦਮੀ ਬਿਮਾਰੀ ਕਿਤੇ ਦੀ ਕਿਤੇ ਜਾਂਦੀ ਹੈ, ਵੱਧ ਜਾਂਦੀ ਹੈ, ਕੀ ਕਰੂ ਆਦਮੀ?
ਹੂੰ, ਬਿਲਕੁਲ, ਹਾਂ ਜੀ।
ਇਹੋ ਜਿਹਾ ਹਾਲਤ ਹੈ।
ਹਾਂਜੀ, ਤੁਸੀਂ ਅੰਕਲ ਜੀ ਕੁਝ ਕਹਿਣਾ ਚਾਹੋਗੇ? ਜਿਹੜੀ ਮਹਿੰਗਾਈ ਇੰਨੀ ਹੋਈ ਪਈ ਹੈ, ਕਹਿੰਦੇ ਸਟੂਡੈਂਟ ਰੋਕ ਦਿਓ, ਵਿਜ਼ਟਰ ਇੱਥੋਂ ਭਜਾ ਦਿਓ, ਇਮੀਗ੍ਰੇਸ਼ਨ ਤੇ ਸਖਤੀ ਕਰ ਦਿਓ ਤੇ ਠੀਕ ਹੋ ਜੂ, ਤੁਹਾਨੂੰ ਤੁਹਾਨੂੰ ਲੱਗਦਾ?
ਬੜੇ ਗਲਤ ਕਾਨੂੰਨ ਬਣੀ ਜਾਂਦੇ ਨੇ ਲੋਕਾਂ ਭਾਰਤ ਵਾਸਤੇ ਤਾਂ।
ਹਾਂ।
ਬੱਚਿਆਂ ਨੂੰ ਬਹੁ- ਬਹੁਤ ਮੁਸ਼ਕਲ ਹੋਇਆ ਵਾ। ਬਾਕੀ ਨਵੇਂ ਨਵੇਂ ਕਾਨੂੰਨ, ਅੱਗੇ ਵੀਜ਼ਾ ਦਿੰਦੇ ਤੇ ਹੁਣ ਵੀਹ ਦਿੰਦੇ, ਅੱਗੇ ਤਾਂ ਦਸ ਸਾਲ ਦਿੰਦੇ ਸੀ। ਕਿੱਥੇ ਬਹੁਤ ਫਰਕ ਪਾਤਾ ਅਤੇ ਬਹੁਤ ਗਲਤ ਹੈ ਵੈਸੇ।
ਬਿਲਕੁਲ, ਹਾਂ।
ਮਾਂ ਬਾਪ ਕੋਲ ਬੱਚੇ ਆਉਂਦੇ ਨੇ, ਬੱਚਿਆਂ ਕੋਲ ਮਾਂ ਬਾਪ ਆਉਂਦੇ ਨੇ, ਤਾਂ ਉਹਨਾਂ ਨੂੰ ਕੋਈ ਸਹੂਲਤ ਨਹੀਂ ਵੀ ਥੋੜ੍ਹਾ ਘੱਟ ਵੀਜ਼ਾ ਦਿੰਦੇ ਨੇ। ਇੰਨਾ ਖਰਚਾ ਕਰਕੇ ਅਗਲਾ ਆਉਂਦਾ, ਕੋਈ ਫਾਇਦਾ ਨਹੀਂ।
ਇਸ ਕਰਕੇ ਇਹਨਾਂ ਨੂੰ ਸੁਧਾਰ ਕਰਨਾ ਚਾਹੀਦਾ ਇਹਨਾਂ ਗੱਲਾਂ 'ਚ।
ਜੀ, ਠੀਕ ਹੈ। ਹਾਂਜੀ, ਤੁਸੀਂ ਸਾਡਾ ਅੰਕਲ ਜੀ ਕੀ ਕਹਿਣਾ?
ਸਾਡਾ ਕਹਿਣਾ ਹੋਸਪਿਟਲ ਵੀ ਲਾਈਨਾਂ ਲੱਗਦੀਆਂ ਬਹੁਤ, ਵੀ ਘਟਾਉਣਾ ਚਾਹੀਦਾ ਵੇਟਿੰਗ ਜਿਹੜੀ ਆ, ਬਹੁਤ ਵੇਟਿੰਗ ਆ ਉੱਥੇ।
ਤੇ ਮਹਿੰਗਾਈ ਦੀ ਜਿਹੜੀ ਗੱਲ ਕੀਤੀ,
ਮਹਿੰਗਾਈ ਤਾਂ ਹੈਗੀ ਹੈਗੀ, ਉਹ ਤਾਂ ਹੁਣ ਸਾਰਿਆਂ ਨੂੰ ਪਤਾ ਹੀ ਹੈ ਮਹਿੰਗਾਈ ਕਿੰਨੀ ਹੋ ਗਈ ਅੱਗੇ ਨਾਲੋਂ। ਕਿਸੇ ਚੀਜ਼ ਨੂੰ ਹੱਥ ਲੱਗਦੇ ਲੱਗ- ਅਗਲੇ ਸਾਲ ਡੇਢੀ ਹੋ ਜਾਂਦੀ ਹੈ।
ਇਮੀਗ੍ਰੇਸ਼ਨ ਹੁਣ ਕਰ ਸਖਤੀ ਕਰ ਰਿਹਾ ਤੇ ਕਹਿੰਦੇ ਲੱਗਦਾ ਵੀ ਇਹਦੇ ਨਾਲ ਮਹਿੰਗਾਈ ਘੱਟ
ਉਹ ਹੁਣ ਦੇਖੋ, ਜੇ ਹੋਊਗਾ ਤਾਂ ਪਤਾ ਲੱਗੂਗਾ ਫਿਰ, ਅਜੇ ਤਾਂ ਕੁ- ਕੁਛ ਨਹੀਂ ਕਹਿ ਸਕਦੇ।
ਠੀਕ ਹੈ।
ਹਜੇ ਤਾਂ ਇਹ ਨਹੀਂ ਕਾਨੂੰਨ ਕਾਨੂੰਨ ਬਣਾਉਂਦੇ ਹੀ ਆ।
ਜੀ।
ਜਦੋਂ ਘਟ ਜਾਊਗੀ ਇਮੀਗ੍ਰੇਸ਼ਨ ਫਿਰ ਪਤਾ ਲੱਗੂਗਾ ਵੀ ਘਟ ਗਈ ਕਿ ਨਹੀਂ।
ਠੀਕ ਹੈ। ਹਾਂਜੀ ਹਾਂਜੀ ਅੰਕਲ ਜੀ।
ਹਾਂਜੀ, ਸਟੂਡੈਂਟਾਂ ਤੋਂ ਤਾਂ ਹੀ ਕਮਾਈ ਕਰਦੇ ਆ।
ਹਾਂ।
ਤਿੱਗਣੀ ਫੀਸ ਲੈਂਦੇ ਆ।
ਹਾਂ, ਬਿਲਕੁਲ।
ਉਹ ਆਉਣੇ ਚਾਹੀਦੇ ਆ, ਹਾਂ, ਕੋਈ ਨਹੀਂ ਡੱਕਣੇ ਚਾਹੀਦੇ। ਹਾਂ, ਉਹ ਇੱਥੇ ਆ ਕੇ ਅਮ, ਪਲੇ ਉਹ ਨਿਆਣੇ ਇਹਨਾਂ ਨੂੰ ਮਿਲਦੇ ਆ।
ਪਲੇ ਹੋਏ ਨਿਆਣੇ ਮਿਲਦੇ ਨੇ ਤੇ ਸਟੂਡੈਂਟ ਜਿਹੜੇ ਨੇ ਕਹਿੰਦੇ ਨੇ ਕੈਨੇਡਾ ਦੀ ਮੋਟੀ ਜਿਹੜੀ ਹੈ ਕਮਾਈ ਹੈ ਤੇ ਕੈਨੇਡਾ ਸਰਕਾਰ ਦਾ ਇਹ ਜਿਹੜਾ ਫੈਸਲਾ ਹੈ ਉਹ ਕੋਈ ਬਾਹਲਾ ਦਰੁਸਤ ਫੈਸਲਾ ਨਹੀਂ ਹੈਗਾ। ਕੁਝ ਇੱਧਰ ਵੀ ਸਾਡੇ ਕੋਲ ਸੀਨੀਅਰਸ ਬੈਠੇ ਹੋਏ ਨੇ, ਅਸੀਂ ਉਹਨਾਂ ਦੇ ਵੀ ਇਹਦੇ ਤੇ ਕਮੈਂਟ ਕਮੈਂਟ ਜਿਹੜੇ ਜ਼ਰੂਰ ਲਾਂਗੇ। ਅ, ਅੰਕਲ ਜੀ, ਇਹ ਤੁਹਾਡੇ ਨਾਲ ਮੇਰੀ ਗੱਲ ਹੋ ਚੁੱਕੀ। ਅੱਛਾ, ਮੈਂ ਤੁਹਾਡਾ ਕਮੈਂਟ ਅੰਕਲ ਜੀ ਉੱਤੇ ਚਾਹਾਂਗੀ ਵੀ ਜਿਵੇਂ ਹੁਣ ਇਮੀਗ੍ਰੇਸ਼ਨ ਦੇ ਉੱਤੇ ਹੈ, ਇਮੀਗ੍ਰੇਸ਼ਨ ਤੁਹਾਨੂੰ ਲੱਗਦਾ ਵੀ ਮਹਿੰਗਾਈ ਇੰਨੀ ਹੈ ਕੈਨੇਡਾ 'ਚ ਤੇ ਇਮੀਗ੍ਰੇਸ਼ਨ ਤੇ ਸਖਤੀ ਕਰਕੇ ਮਹਿੰਗਾਈ ਠੀਕ ਹੋ ਜਾਊਗੀ?
ਮਹਿੰਗਾਈ ਇਮੀਗ੍ਰੇਸ਼ਨ ਕਰਕੇ ਨਹੀਂ ਹੋਣੀ ਠੀਕ, ਇਹ ਤਾਂ ਗੌਰਮੈਂਟ ਨੇ, ਜੇ ਕੋ ਗੌਰਮੈਂਟ ਚੀਜ਼ਾਂ ਸਸਤੀਆਂ ਕਰੇ ਜਾਂ ਬ- ਬ- ਵਧਾਵੇ ਕੋ ਰੇਟ ਬ- ਲੋਕਾਂ ਦੇ ਵੀ, ਫੇਰ ਤਾਂ ਮਹਿੰਗਾਈ ਹਟ ਸਕਦੀ ਹੈ, ਨਹੀਂ ਤਾਂ ਜੇ ਉਹ ਇਮੀਗ੍ਰੇਸ਼ਨ ਕੀ ਕਰ ਦੇਣੀ ਮਹਿੰਗਾਈ ਸੀ।
ਠੀਕ ਹੈ, ਬਿਲਕੁਲ। ਹੂੰ। ਹਾਂਜੀ, ਤੁਹਾਡਾ ਅੰਕਲ ਜੀ ਕੀ ਕਹਿਣਾ ਇਸ ਤੇ?
ਮਹਿੰਗਾਈ ਤੇ ਜੀ, ਮਹਿੰਗਾਈ ਤਾਂ ਬਹੁਤ ਵਧੀਆ, ਕਰੋਨਾ ਤੋਂ ਬਾਅਦ ਤਿੰਨ ਗੁਣਾ ਹੋ ਗਈ ਮਹਿੰਗਾਈ।
ਹਾਂ।
ਅਤੇ ਤਨਖਾਹਾਂ ਤਾਂ ਦੋ ਡਾਲਰ ਵਧੀਆਂ ਅਤੇ ਮਹਿੰਗਾਈ ਤਾਂ ਇਹ ਵੱਧਦੀ ਰਹਿਣੀ ਹੈ ਜਦ ਤੱਕ ਸਰਕਾਰ ਕੰਟਰੋਲ ਨਹੀਂ ਕਰਦੀ।
ਹੂੰ ਠੀਕ ਹੈ।
ਹੁਣ ਬੱਚਿਆਂ ਨੂੰ ਇੱਥੇ ਬੁਲਾਓ ਹੀ ਨਾ, ਜੇ ਤੁਸੀਂ ਬ- ਬੁਲਾਇਆ ਤਾਂ ਉਹਨਾਂ ਨੂੰ ਜੋਬ ਦਿਓ।
ਹਾਂ, ਤੁਹਾਡਾ ਅੰਕਲ ਜੀ ਮਹਿੰਗਾਈ ਤੇ ਕੀ ਕਹਿਣਾ?
ਹਾਂਜੀ।
ਕੈਨੇਡਾ ਸਰਕਾਰ ਨੂੰ ਕੋਈ ਮੈਸੇਜ ਹੈ, ਇੰਨੀ ਮਹਿੰਗਾਈ ਕੀਤੀ ਪਈ ਹੈ?
ਹਾਂ, ਮਹਿੰਗਾਈ ਤਾਂ ਘਟਣੀ ਚਾਹੀਦੀ ਆ, ਨਹੀਂ ਫਿਰ ਪੈਨਸ਼ਨਾਂ ਵਧਾਉਣ।
ਅੱਛਾ, ਪੈਨਸ਼ਨ ਵਧਾਉਣ ਨਾਲ ਮਹਿੰਗਾਈ ਘਟ ਜੂਗੀ?
ਉਹ ਘਟੂਗੀ ਤਾਂ ਨਹੀਂ, ਫਿਰ ਇਹ ਆ ਵੀ ਜੇਬ 'ਚ ਹੋਊਗੇ ਲਾਈ ਤਾਂ ਜਾਵਾਂਗੇ।
ਮਹਿੰਗਾਈ ਤੇ ਇਹ ਅ, ਜਿਹੜੀ ਹੈ ਜਿਸ ਤਰੀਕੇ ਨਾਲ ਕੈਨੇਡਾ ਸਰਕਾਰ ਨੂੰ ਲੱਗਦਾ ਵੀ ਉਹ ਟੈਕਲ ਕਰ ਰਹੇ ਨੇ, ਇਮੀਗ੍ਰੇਸ਼ਨ ਦੀਆਂ ਪਾਲਿਸੀਆਂ ਬਦਲੀਆਂ ਜਾ ਰਹੀਆਂ ਨੇ, ਹੋਰ ਫੈਸਲੇ ਲਏ ਜਾ ਰਹੇ ਨੇ, ਜਿਹਦੇ ਵਿੱਚ ਸਭ ਤੋਂ ਵੱਡਾ ਫੈਸਲਾ ਇਮੀਗ੍ਰੇਸ਼ਨ ਦੀ ਪਾਲਿਸੀਆਂ ਬਦਲਣਾ ਹੈ। ਪਰ ਇੱਥੋਂ ਦੇ ਜਿਹੜੇ ਸੀਨੀਅਰਸ ਨੇ ਉਹ ਕਹਿੰਦੇ ਨੇ ਕੋਈ ਇਹ ਵੱਡਾ ਕੋਈ ਸਟੈਪ ਨਹੀਂ ਹੈਗਾ ਵੀ ਇਮੀਗ੍ਰੇਸ਼ਨ ਨੂੰ ਰੋਕ ਦੇਣਾ ਤੇ ਉਹਦੇ ਨਾਲ ਮਹਿੰਗਾਈ ਜਿਹੜੀ ਹੈ ਉਹ ਕਾਫੀ ਜ਼ਿਆਦਾ ਸਟੇਬਲ ਹੋ ਜਾਏ ਹੋ ਜਾਏਗੀ ਕੈਨੇਡਾ ਦੇ ਵਿੱਚ। ਹਾ- ਹਾਲਾਂਕਿ ਉਹ ਇਸ ਫੈਸਲੇ ਨੂੰ ਗਲਤ ਹੀ ਮੰਨ ਰਹੇ ਨੇ। ਉਹ ਕਹਿੰਦੇ ਨੇ ਕਿ ਜਿਹੜੇ ਸਟੂਡੈਂਟਸ ਨੇ, ਇੰਟਰਨੈਸ਼ਨਲ ਸਟੂਡੈਂਟਸ, ਉਹ ਆਉਂਦੇ ਨੇ, ਵੱਡੀ ਮੋਟੀ ਕਮਾਈ ਦਾ ਸਾਧਨ ਹੈ ਉਹ ਕੈਨੇਡਾ ਦੀ, ਤੇ ਉਹਨਾਂ ਦੇ ਉੱਤੇ ਨਕੇਲ ਕੱਸਣੀ ਜਾਂ ਫਿਰ ਹੋਰ ਸਖਤੀਆਂ ਕਰਨੀਆਂ ਇਹ ਗਲਤ ਹੈ। ਉਹ ਕਹਿੰਦੇ ਨੇ ਕਿ ਜਿਹੜੇ ਸ਼ਰਾਰਤੀ ਅਨਸਰ ਨੇ ਉਹਨਾਂ ਦੀ ਖੋਜ ਪੜਤਾਲ ਕਰਕੇ ਉਹਨਾਂ ਨੂੰ ਜ਼ਰੂਰ ਰੋਕੋ, ਪਰ ਸਾਰਿਆਂ ਦੇ ਉੱਤੇ ਇਮੀਗ੍ਰੇਸ਼ਨ ਦੇ ਉੱਤੇ ਬੈਨ ਲਗਾਉਣਾ ਜਾਂ ਸਖਤੀ ਕਰ ਦੇਣਾ, ਇਹ ਫੈਸਲਾ ਕਾਫੀ ਹੱਦ ਤੱਕ ਗਲਤ ਹੈ। ਕੈਮਰਾਮੈਨ ਅਮਿਤ ਪਨੇਸਰ ਦੇ ਨਾਲ ਸ਼ੈਰੀ ਗੌਰਵਾ, ਸਰੀ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।